ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੇ। ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਜਿਹੜਾ ਅੱਜ ਦਾ ਬੰਦ ਹੈ, ਉਹਨੂੰ ਬਹੁਤਾ ਸਮਰਥਨ ਮਿਲੂਗਾ, ਕਿਉਂ ਲੋਕ ਇਸ ਗੱਲ ਦੀ ਹਮਦਰਦੀ ਰੱਖਦੇ ਨੇ। ਜਦੋਂ ਬੰਦਾ ਕੋਈ ਮਰਨ ਵਰਤ ਤੇ ਬਹਿ ਜੇ, ਉਹ ਹਰ ਇੱਕ ਨਾਲ ਹੀ ਹਮਦਰਦੀ ਹੋ ਜਾਂਦੀ ਹੈਗੀ ਤੇ ਮੇਰਾ ਖਿਆਲ ਹੈ ਵੀ ਸਬਰ ਰਹੂਗਾ ਬੰਦ ਜਿਹੜਾ ਹੈਗਾ।
ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਵੀ ਸਰਕਾਰ ਮੰਗਾਂ ਕਿਉਂ ਨਹੀਂ ਮੰਨ ਰਹੀ?
ਮੰਗਾਂ ਸਰਕਾਰ ਮਤਲਬ ਜੇ ਕਹਿ ਦਈਏ, ਮੰਗਾਂ ਦੋਨੇ ਬਹੁਤ ਵੱਡੀਆਂ ਹੈ। ਭਾਰਤ ਦੇ ਵਿੱਚ ਸਰਕਾਰੀ ਰੇਟ ਤੇ ਡਬਲਯੂ ਤੋਂ ਸਰਕਾਰ ਨੇ ਬਾਹਰ ਆਉਣਾ, ਇਹ ਤਾਂ ਇੱਕ ਤਰ੍ਹਾਂ ਦਾ ਇਹ ਇਨਕਲਾਬ ਹੀ ਆ ਜਾਊਗਾ ਜੇ ਇਹਨਾਂ ਮੰਗਾਂ ਮੰਨੀਆਂ ਜਾਣ। ਅਸੀਂ ਕਾਮਨਾ ਕਰਦੇ ਹਾਂ ਸਰਕਾਰ ਮੰਗਾਂ ਮੰਨੇ ਤੇ ਡੱਲੇਵਾਲ ਦੀ ਜਾਨ ਬਚਣੀ ਚਾਹੀਦੀ ਹੈ, ਕਿਉਂ ਲੀਡਰ ਮਸਾਂ ਪੈਦਾ ਹੁੰਦਾ ਹੈ। ਜੇ ਮਤਲਬ ਡੱਲੇਵਾਲ ਜਾਨ ਦਾ ਨੁਕਸਾਨ ਹੋ ਗਿਆ ਤਾਂ ਕਿਸਾਨਾਂ ਦਾ ਵੱਡਾ ਨੁਕਸਾਨ ਹੋਊਗਾ।
ਅੱਜ ਕਿੰਨੇ ਵਜੇ ਤੋਂ ਬੰਦ ਹੈ, ਕੀ ਗੱਲਬਾਤ ਹੈ?
ਮੇਰਾ ਖਿਆਲ ਪਤਾ ਤਾਂ ਉਹਨਾਂ ਨੂੰ ਜਥੇਬੰਦੀਆਂ ਨੂੰ ਕਿੰਨੇ ਵਜੇ ਤੋਂ ਕਿੰਨੇ ਦਾ ਬੰਦ ਕਰੇ। ਮੇਰਾ ਖਿਆਲ ਹੈ ਵੀ ਸੱਤ ਵਜੇ ਤੋਂ ਲੈ ਕੇ ਅੱਠ ਤੱਕ ਦਾ ਬੰਦ ਹੋਊ ਮੇਰੇ ਹਿਸਾਬ ਮੁਤਾਬਕ, ਜਿਹੜੇ ਤਰੀਕੇ ਨਾਲ ਬੰਦ ਹੈ ਤੇ ਬੰਦ ਦੀਆਂ ਖਬਰਾਂ ਵੀ ਆਉਣ ਰਹੀਆਂ, ਬ- ਬੰਦ ਹੋਊਗਾ।
ਕੀ ਤੁਸੀਂ ਸਮਰਥਨ ਨਹੀਂ ਕਰਦੇ?
ਨਹੀਂ, ਸਾਨੂੰ ਪਹਿਲਾਂ ਸਾਨੂੰ ਕੋਈ ਮੀਟਿੰਗਾਂ ਹੀ ਨਹੀਂ ਕੀਤੀਆਂ ਗਈਆਂ, ਸੱਦੇ ਨਹੀਂ ਕਿ ਸਾਨੂੰ। ਜਦੋਂ ਅੰਦੋਲਨ ਵਿੱਢਿਆ ਹੈਗਾ, ਉਹਨਾਂ ਸਾਡੀਆਂ ਦੋ ਜਥੇਬੰਦੀਆਂ ਨੇ ਵਿੱਢ ਲਿਆ, ਕੁਝ ਜਥੇਬੰਦੀਆਂ ਹੋਰ ਰਲ ਗਈਆਂ ਉਹਨਾਂ ਦੇ ਨਾਲ। ਇਹ ਪਹਿਲਾਂ ਹਮੇਸ਼ਾ ਵਾਸਤੇ ਮੀਟਿੰਗਾਂ ਹੁੰਦੀਆਂ ਹੁੰਦੀਆਂ ਨੇਗੀਆਂ। ਫਿਰ ਅੰਦੋਲਨ ਪਿਛਲਾ ਦੋ ਹਜ਼ਾਰ ਵੀਹ ਦੇ ਵਿੱਚ ਘੱਟੋ ਘੱਟ ਸੱਠ ਮੀਟਿੰਗਾਂ ਹੋਈਆਂ ਦੀਆਂ। ਫਿਰ ਅ, ਦੋ ਤਿੰਨ ਮਹੀਨੇ ਅੰਦੋਲਨ ਪੰਜਾਬ ਚੱਲਿਆ ਸੀ, ਫਿਰ ਸੈਂਟਰ ਪੱਧਰ ਦਾ ਅੰਦੋਲਨ ਬਣਿਆ ਸੀ। ਮੇਰਾ ਖਿਆਲ ਹੈ ਗਿਆਰ੍ਹਵੇਂ ਮਹੀਨੇ 'ਚ ਅੰਦੋਲਨ ਵਗ ਗਿਆ। ਡੱਲੇਵਾਲ ਸਾਹਿਬ ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੇ। ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਜਿਹੜਾ ਅੱਜ ਦਾ ਬੰਦ ਹੈ, ਉਹਨੂੰ ਬਹੁਤਾ ਸਮਰਥਨ ਮਿਲੂਗਾ, ਕਿਉਂ ਲੋਕ ਇਸ ਗੱਲ ਦੀ ਹਮਦਰਦੀ ਰੱਖਦੇ ਨੇ। ਜਦੋਂ ਬੰਦਾ ਕੋਈ ਮਰਨ ਵਰਤ ਤੇ ਬਹਿ ਜੇ, ਉਹ ਹਰ ਇੱਕ ਨਾਲ ਹੀ ਹਮਦਰਦੀ ਹੋ ਜਾਂਦੀ ਹੈਗੀ ਤੇ ਮੇਰਾ ਖਿਆਲ ਹੈ ਵੀ ਸਬਰ ਰਹੂਗਾ ਬੰਦ ਜਿਹੜਾ ਹੈਗਾ।